ਖੇਡਾਂ ਵਤਨ ਪੰਜਾਬ ਦੀਆਂ ਨੂੰ ਲੈ ਕੇ ਸਰਕਾਰ ਦੇ ਵੱਲੋਂ ਦੁਹਾਈ ਦਿੱਤੀ ਜਾ ਰਹੀ ਹੈ ਕਿ ਸਰਕਾਰ ਨੌਜਵਾਨਾਂ ਦੇ ਲਈ ਖਾਸ ਉਪਰਾਲੇ ਕਰ ਰਹੀ ਹੈ। ਉੱਥੇ ਹੀ ਦੂਜੇ ਪਾਸੇ Khedan Watan Punjab ਦੋ ਹਜ਼ਾਰ ਤੇਈ ਦੇ ਪ੍ਰਬੰਧਕਾਂ ਦੇ ਉੱਤੇ ਵੱਡੇ ਵੱਡੇ ਖੇਡ ਫੰਡਾਂ ਨੂੰ ਲੈ ਕੇ ਘਪਲੇ ਦੇ ਇਲਜ਼ਾਮ ਲੱਗੇ ਨੇ। ਜ਼ਿਲ੍ਹਾ ਸਪੋਰਟਸ ਅਫਸਰ ਤੇ ਲੱਖਾਂ ਰੁਪਏ ਦੀ ਹੇਰਾਫੇਰੀ ਦੇ ਦੋਸ਼ ਲਗਾਏ ਗਏ ਨੇ। ਉੱਥੇ ਹੀ ਸੰਬੰਧਿਤ ਅਧਿਕਾਰੀ ਨੇ ਬੇਸ਼ੱਕ ਦੋਸ਼ਾਂ ਨੂੰ ਨਕਾਰਿਆ, ਪਰ ਲਗਾਤਾਰ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਇਸ ਦੌਰਾਨ ਘਪਲਾ ਹੋਇਆ। ਪ੍ਰੈਸ ਕਾਨਫਰੰਸ ਦੌਰਾਨ ਕਿੱਕ ਬਾਕਸਿੰਗ ਕੋਚ ਕੁਲਦੀਪ ਅਟਵਾਲ ਨੇ ਇਹ ਦੋਸ਼ ਲਗਾਏ ਨੇ। ਉਹਨਾਂ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ। ਇਸ ਦੇ ਨਾਲ ਹੀ ਦੂਜੇ ਪਾਸੇ ਇਹਨਾਂ ਇਲਜ਼ਾਮਾਂ ਨੂੰ ਲੈ ਕੇ ਜ਼ਿਲ੍ਹਾ ਸਪੋਰਟਸ ਅਫਸਰ ਨਾਲ ਜਦੋਂ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਦੇ ਵੱਲੋਂ ਦੋਸ਼ਾਂ ਨੂੰ ਨਕਾਰ ਦਿੱਤਾ ਗਿਆ। ਦੋਵੇਂ ਹੀ ਧਿਰਾਂ ਦੇ ਬਿਆਨ ਸਾਹਮਣੇ ਆਏ ਨੇ, ਕੀ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਅ, ਸਰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਕੁਲਦੀਪ ਸਿੰਘ ਅਟਵਾਲ ਆ ਔਰ ਮੈਂ ਜ਼ਿਲ੍ਹਾ ਕਿੱਕ ਬਾਕਸਿੰਗ ਐਸੋਸੀਏਸ਼ਨ ਦਾ ਜਨਰਲ ਸੈਕਟਰੀ ਔਰ ਕੋਚ ਵੀ ਹਾਂ। ਅੱਜ ਜਿੰਨੇ ਵੀ ਇੱਥੇ ਪੱਤਰਕਾਰ ਵੀਰ ਸਾਡੇ ਪਹੁੰਚੇ ਆ, ਮੈਂ ਉਹਨਾਂ ਦਾ ਸਾਰਿਆਂ ਦਾ ਇਸ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਜੀ ਆਇਆਂ ਕਹਿੰਦਾ। ਔਰ ਮੈਂ ਆਪ ਜੀ ਨੂੰ ਇੱਕ ਬਹੁਤ ਵੱਡਾ ਇੱਕ ਅ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਜਿਹੜਾ ਖੇਡਾਂ ਵਤਨ ਪੰਜਾਬ, ਜੋ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਉਪਰਾਲਾ ਹੈਗਾ ਵੀ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਨਾ ਤੇ ਨਸ਼ੇ ਨੂੰ ਦੂਰ ਬੱਚੇ ਰਹਿਣ, ਉਹਨਾਂ ਨੇ ਜਿਹੜਾ ਇਹ ਪ੍ਰੋਜੈਕਟ ਚਲਾਇਆ ਹੈ, ਬੜਾ ਹੀ ਸ਼ਲਾਘਾਯੋਗ ਹੈ। ਪਰ ਮੈਨੂੰ ਬੜੇ ਦੁੱਖ ਹਿਰਦੇ ਨਾਲ ਇਹ ਗੱਲ ਕਰਨੀ ਪੈ ਰਹੀ ਹੈ, ਦੁਖੀ ਹਿਰਦੇ ਨਾਲ ਵੀ ਇੱਥੇ ਜ਼ਿਲ੍ਹਾ ਫਰੀਦਕੋਟ ਦਾ ਸਾਡਾ ਦੋ ਹਜ਼ਾਰ ਤੇਈ ਦੇ ਵਿੱਚ ਸਰਦਾਰ ਬਲਜਿੰਦਰ ਸਿੰਘ ਜੀ, ਜੋ ਕਿ ਜ਼ਿਲ੍ਹਾ ਖੇਡ ਅਫਸਰ ਸੀਗੇ ਇੱਥੇ ਫਰੀਦਕੋਟ ਦੇ, ਉਹਨਾਂ ਨੇ ਕਿੱਕ ਬਾਕਸਿੰਗ ਦੇ ਜਿਹੜੇ ਬੱਚੇ ਵਿਜੇਤਾ ਬੱਚਿਆਂ ਨੂੰ ਉਸ ਵਕਤ ਜਿਹੜੇ ਜਿੱਤੇ ਉਹਨਾਂ ਨੂੰ ਨਾ ਤਾਂ ਮੈਡਲ ਦਿੱਤੇ ਸੀਗੇ, ਔਰ ਮੈਡਲਾਂ ਤੋਂ ਬਾਅਦ ਜਿਹੜੀ ਸਟੇਟ ਦੇ ਵਿੱਚ ਵੀ ਬੱਚੇ ਭੇਜੇ ਗਏ ਔਰ ਬਿਲਕੁਲ ਅ, ਗਲਤ ਤਰੀਕੇ ਨਾਲ ਭੇਜੇ, ਜਿਨ੍ਹਾਂ ਦਾ ਸਾਰਾ ਰਿਕਾਰਡ ਸਾਡੇ ਕੋਲੇ ਆਰਟੀਆਈ ਰਾਹੀਂ ਪਹੁੰਚ ਚੁੱਕਿਆ। ਔਰ ਉਹ ਦਿਨ ਤੋਂ ਲੈ ਕੇ ਅੱਜ ਦੇ ਦਿਨ ਤੱਕ ਇੱਕ ਸਾਲ ਬੀਤਣ ਦੇ ਬਾਵਜੂਦ ਮੈਂ ਸਰਦਾਰ ਬਲਜਿੰਦਰ ਸਿੰਘ ਨੂੰ ਕਈ ਵਾਰ ਮੰਨ ਲਓ ਇਹਦੇ ਬਾਰੇ ਮੰਨ ਲਓ ਮੈਂ ਆਰਟੀਆਈ ਦੇ ਰਾਹੀਂ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਕਿੰਨੇ ਬੱਚੇ ਇੱਥੇ ਪਹੁੰਚੇ ਆ, ਉਹਨਾਂ ਦੀ ਸਾਰੀ ਡਿਟੇਲਸ ਸਾਨੂੰ ਫਾਰਵਰਡ ਕੀਤੀ ਜਾਵੇ, ਪਰ ਉਹਨਾਂ ਨੇ ਹਜੇ ਤੱਕ ਕੋਈ ਵੀ ਇਹਦੀ ਜਿਹੜੀ ਹੈਗੀ ਆ ਕੋਈ ਚੀਜ਼ ਮੁਹੱਈਆ ਨਹੀਂ ਕ- ਕਰਵਾਈ, ਕਿਉਂਕਿ ਉਹ ਕਾਨੂੰਨ ਨੂੰ ਮੰਨ ਹੀ ਨਹੀਂ ਰਹੇ। ਔਰ ਸਾਡੇ ਇੱਕ ਸੱਜਣ ਜੋ ਕਿ ਖੇਡ ਵਿਭਾਗ ਦੇ ਵਿੱਚ ਮੁਲਾਜ਼ਮ ਬਤੌਰ ਮੁਲਾਜ਼ਮ ਕੰਮ ਕਰ ਰਹੇ ਨੇ, ਸਰਦਾਰ ਨਛੱਤਰ ਸਿੰਘ ਮਾਲਾ ਜੀ, ਉਹ ਗਰਾਊਂਡ ਸੁਪਰਵਾਈਜ਼ਰ ਇੱਥੇ ਫਰੀਦਕੋਟ ਡਿਊਟੀ ਤੇ ਤਾਇਨਾਤ ਆ। ਇਹਨਾਂ ਨੇ ਵੀ ਇੱਥੇ ਕਾਫੀ ਵੱਡੇ ਲੈਵਲ ਦੀ ਕਰਪਸ਼ਨ ਨੂੰ ਫੜਿਆ। ਤੇ ਆ ਇੱਕ ਕਾਗਜ਼ ਆ ਜੀ, ਜਿਹੜੀ ਖੇਡਾਂ ਵਤਨ ਪੰਜਾਬ ਜਿਹੜੀ ਫਰੀਦਕੋਟ ਹੋਈ ਆ, ਉਹਦੇ ਵਿੱਚ ਬਲਜਿੰਦਰ ਸਿੰਘ ਵੱਲੋਂ ਜਿਹੜੇ ਬਲਾਕ, ਜ਼ਿਲ੍ਹਾ ਔਰ ਸਟੇਟ ਦੇ ਜਿਹੜੇ ਬਿੱਲ ਸ਼ੋਅ ਕੀਤੇ ਗਏ ਨੇ, ਇਹਦੇ ਵਿੱਚ ਵਿਦਆਊਟ ਜੀਐਸਟੀ ਔਰ ਸਭ ਕੁਝ ਪ੍ਰਕਿਰਿਆ ਇਹਦੇ ਚ ਅਪਣਾਈ ਗਈ ਆ ਔਰ ਬੱਚਿਆਂ ਦੀ ਗਿਣਤੀ ਵੱਧ ਦਿਖਾ ਕੇ ਲਗਭਗ ਫਰੀਦਕੋਟ ਦੇ ਵਿੱਚ ਬਿਆਲੀ ਲੱਖ ਰੁਪਏ ਦਾ ਖਾਣਾ ਦਿਖਾਇਆ ਗਿਆ ਜੀ। ਮੈਂ ਆਪ ਜੀ ਦੇ ਚੈਨਲ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ, ਬਿਆਲੀ ਲੱਖ ਰੁਪਏ ਦਾ ਖਾਣਾ।
ਔਰ ਜੇ ਗਿਣਤੀ ਦੀ ਗੱਲ ਕਰੀਏ, ਇਹਨਾਂ ਨੇ ਫਰੀਦਕੋਟ ਬਲਾਕ, ਕੋਟਕਪੂਰਾ ਬਲਾਕ ਔਰ ਜੈਤੋ ਬਲਾਕ ਔਰ ਉਹਨਾਂ ਦੇ ਜਿਹੜੇ ਬਿੱਲ ਬਣਾਏ ਗਏ ਨੇ, ਮੈਚ ਸ਼ੁਰੂ ਹੁੰਦੇ ਪਏ ਆ ਨੌਵੇਂ ਮਹੀਨੇ 'ਚ ਤੇ ਦਸਵੇਂ 'ਚ ਜਾ ਕੇ ਖਤਮ ਹੁੰਦੇ ਪਏ ਨੇ। ਤੇ ਜਿਹੜੇ ਬਿੱਲ ਦੀ, ਜੇ ਤੁਹਾਨੂੰ ਮੈਂ ਬਿੱਲ ਦੀ ਕਾਪੀ ਦਿਖਾਊਂਗਾ, ਬਾਰ੍ਹਵੇਂ ਮਹੀਨੇ 'ਚ ਬਿੱਲ ਬਣਦਾ ਪਿਆ। ਔਰ ਜੇ ਅਗਰ ਉਦਾਹਰਨ ਦੇ ਤੌਰ ਤੇ ਕਹਿ ਰਿਹਾ ਜੀ, ਅਗਰ ਇਹ ਇੱਕ ਸੌ ਛੱਬੀ ਪੇਜ, ਇੱਕ ਸੌ ਛੱਬੀ ਪੇਜਾਂ ਦੇ ਵਿੱਚ ਕੋਈ ਵੀਹ ਪੇਜ ਇਹ ਜਿਹੇ ਹੋਣਗੇ ਜਿਨ੍ਹਾਂ ਤੇ ਜੀਐਸਟੀ ਆ, ਬਾਕੀ ਸਾਰੇ ਜਿਹੜੇ ਬਿੱਲ ਹੈਗੇ ਆ ਬਿਲਕੁਲ ਫਰਾਡ ਔਰ ਜਾਲੀ ਤਰੀਕੇ ਨਾਲ ਵਿਦਆਊਟ ਜੀਐਸਟੀ ਲਗਾਏ ਗਏ ਨੇ। ਜੇ ਮੈਂ ਅੰਕੜਿਆਂ ਦੀ ਗੱਲ ਕਰਾਂ, ਜੇ ਮੈਂ ਡਿਟੇਲ ਦੇ ਵਿੱਚ ਅੰਕੜਿਆਂ ਦੀ ਗੱਲ ਕਰਾਂ, ਤਾਂ ਕਾਕਾ ਜੂਸ ਬਾਰ ਨਾਂ ਦੇ ਇੱਕ ਬਿੱਲ ਲੱਗੇ ਹੋਏ ਨੇ ਜਿਹੜਾ ਇੱਥੋਂ ਦਿਖਾਇਆ ਗਿਆ ਨੇ, ਉਹਦੀ ਜੂਸ ਦੀ ਦੁਕਾਨ ਆ। ਫਰੀਦਕੋਟ ਬਲਾਕ ਦੇ ਵਿੱਚ ਦੋ ਲੱਖ ਨੜਿਨਵੇਂ ਹਜ਼ਾਰ ਇੱਕ ਸੌ ਛੱਤੀ ਰੁਪਏ ਦਾ ਜਿਹੜਾ ਖਾਣਾ ਦਿਖਾਇਆ ਗਿਆ ਔਰ ਚੌਦਾਂ ਹਜ਼ਾਰ ਰੁਪਏ ਦੀ ਓਪਨਿੰਗ ਦਿਖਾਈ ਗਈ ਵੀ ਓਪਨਿੰਗ ਕੀਤੀ ਗਈ। ਇਸੇ ਤਰੀਕੇ ਨਾਲ ਹੀ ਕੋਟਕਪੂਰੇ ਦਿਖਾਇਆ ਗਿਆ। ਇਹੀ ਜਿਹੜੀ ਇਹਦੇ ਵਿੱਚ ਜਿਹੜੀ ਫਿਗਰ ਦੋ ਅਠਾਨਵੇਂ ਦੇ ਕਰੀਬ ਜੈਤੋ ਦਿਖਾਈ ਗਈ। ਔਰ ਜਿਹੜਾ ਜ਼ਿਲ੍ਹੇ ਦਾ ਖਾਣਾ ਦਿਖਾਇਆ ਗਿਆ ਬਲਜਿੰਦਰ ਸਿੰਘ ਵੱਲੋਂ, ਉਸ ਤੋਂ ਜਿਹੜਾ ਪੰਜ ਦਿਨਾਂ ਬਾਅਦ ਜਿਹੜਾ ਜ਼ਿਲ੍ਹਾ ਸੀਗਾ, ਜਿਹੜਾ ਉਨੱਤੀ ਨੌ ਤੋਂ ਪੰਜ ਦਸ ਤੱਕ ਚੱਲਿਆ, ਜਿਹਦਾ ਖਾਣਾ ਇਹਨਾਂ ਨੇ ਦਿਖਾਇਆ ਪੰਦਰਾਂ ਲੱਖ ਪਚਵੰਜਾ ਹਜ਼ਾਰ ਛੇ ਸੌ ਚੌਂਹਠ ਰੁਪਏ ਖਾਣੇ ਦਾ ਬਿੱਲ ਦਿਖਾਇਆ ਗਿਆ ਬਲਜਿੰਦਰ ਸਿੰਘ ਵੱਲੋਂ ਡਿਸਟ੍ਰਿਕਟ ਦਾ। ਔਰ ਜੇ ਸਟੇਟ ਲੈਵਲ ਦੀ ਗੱਲ ਕਰਾਂ, ਸਟੇਟ ਦੇ ਵਿੱਚ ਵੀ ਜਿਹੜਾ ਇਹਨਾਂ ਨੇ ਖਾਣਾ ਲਗਭਗ ਇਹਨਾਂ ਨੇ ਦਿਖਾਇਆ ਤੇਰਾਂ ਲੱਖ ਤਰੇਹਠ ਹਜ਼ਾਰ ਅੱਠ ਸੌ ਉਣਹੱਤਰ ਰੁਪਏ ਦੇ ਕਰੀਬ। ਔਰ ਜਿਹੜੇ ਡੀਜ਼ਲ ਪੈਟਰੋਲ ਵਹੀਕਲ ਦਿਖਾਏ ਗਏ ਨੇ, ਅਨਬਲੀਵੇਬਲ, ਤੁਸੀਂ ਇਸ ਗੱਲ ਤੇ ਤੁਹਾਨੂੰ ਯਕੀਨ ਨਹੀਂ ਹੋਏਗਾ ਵੀ ਬਿੱਲ ਜਿਹੜੇ ਆ ਦੀਪ ਸਿੰਘ ਵਾਲੇ ਪੰਪ ਦੇ ਲੱਗੇ, ਜੋ ਕਿ ਇੱਥੇ ਫਰੀਦਕੋਟ ਤੋਂ ਤੀਹ ਕਿਲੋਮੀਟਰ ਵੱਟ ਦੂਰ ਦਾ ਏਰੀਆ, ਅਗਰ ਜੇ ਉਹਨਾਂ ਨੂੰ ਆਪਾਂ ਆਉਣ ਜਾਣ ਦੀ ਉਹਨਾਂ ਦੀ ਮੰਨਿਆ ਜਾਵੇ ਤਾਂ ਸੱਠ ਕਿਲੋਮੀਟਰ ਜਿਹੜਾ ਹੈਗਾ। ਔਰ ਫਰੀਦਕੋਟ ਨਹਿਰੂ ਸਟੇਡੀਅਮ ਦੇ ਇਲਾਕੇ 'ਚ ਤਿੰਨ ਕਿਲੋਮੀਟਰ ਵਾਟ ਦੇ ਵਿੱਚ ਕਾਫੀ ਪੰਪ ਹੈਗੇ ਨੇ ਔਰ ਉਸ ਜਿਹੜੇ ਪੰਪ ਦੀਆਂ ਪਰਚੀਆਂ ਲਗਾਈਆਂ ਉਹਦਾ ਕੋਈ ਵਹੀਕਲ ਨੰਬਰ ਨਹੀਂ। ਇਸੇ ਤਰੀਕੇ ਨਾਲ ਸਰਕਾਰ ਨੂੰ ਤਾਂ ਜਿਹੜਾ ਚੂਨਾ ਲਾਇਆ ਔਰ ਜਿਹੜੀ ਕਲੀ ਇੱਕ ਚੂਨਾ, ਉਹ ਚੂਨੇ ਨੂੰ ਵੀ ਚੂਨਾ ਲਾਇਆ ਬਲਜਿੰਦਰ ਸਿੰਘ ਨੇ। ਉਹ ਕਿਵੇਂ ਨੇ ਘੱਟੋ ਘੱਟ ਚੂਨੇ ਦਾ ਹੀ ਜਿਹੜਾ ਚੂਨਾ ਹੀ ਇਹਨਾਂ ਨੇ ਪਤੰਦਰਾਂ ਨੇ ਬਹੁਤ ਦਿਖਾਇਆ। ਔਰ ਜਿੰਨੇ ਵੀ ਜੇ ਇਹਦੇ ਦੀ ਗੱਲ ਕਰੀਏ, ਬੱਚਿਆਂ ਦੇ ਰਹਿਣ ਦਾ, ਰਹਿਣ ਦੇ ਖਾਣੇ ਦਾ ਦਿਖਾਇਆ ਬਿੱਲ, ਹਰ ਇੱਕ ਚੀਜ਼ ਜਿਹੜੀ ਇਹਨਾਂ ਨੇ ਮਤਲਬ ਵੱਧ ਦਿਖਾਈ। ਟਰਾਂਸਪੋਰਟ ਇਹਨਾਂ ਨੇ ਇੱਕ ਲੱਖ ਬਾਨਵੇਂ ਹਜ਼ਾਰ ਰੁਪਏ ਦੀ ਦਿਖਾਈ, ਕੋਈ ਜੀਐਸਟੀ ਹੈ ਨਹੀਂ। ਟੈਂਟ ਦਾ ਬਿੱਲ ਦਿਖਾਇਆ ਇਹਨਾਂ ਨੇ ਛੇ ਲੱਖ ਸਤਾਈ ਹਜ਼ਾਰ ਛੇ ਸੌ ਗਿਆਰਾਂ ਰੁਪਏ, ਉਹਦੇ ਤੇ ਕੋਈ ਜੀਐਸਟੀ ਨਹੀਂ। ਸਾਊਂਡ ਸਾਊਂਡ ਦਾ ਬਿੱਲ ਦਿਖਾਇਆ ਇਹਨਾਂ ਨੇ ਇੱਕ ਲੱਖ ਤੇਈ ਹਜ਼ਾਰ ਇੱਕ ਸੌ ਪੰਜਾਹ ਰੁਪਏ। ਸਪੋਰਟਸ ਦਾ ਸਮਾਨ ਦਿਖਾਇਆ ਜੀ ਇਹਨਾਂ ਨੇ ਪੰਜ ਲੱਖ ਨੱਬੇ ਹਜ਼ਾਰ ਇੱਕ ਸੌ ਅਠਾਹਠ ਰੁਪਏ। ਔਰ ਮੈਂ ਆਪ ਜੀ ਦੇ ਚੈਨਲ ਤੇ ਦੱਸਣਾ ਚਾਹੁੰਦਾ, ਡਿਵੈਲਪਮੈਂਟ ਫੰਡ ਡਾਇਰੈਕਟਰ ਸਪੋਰਟਸ ਵੱਲੋਂ ਆਇਆ ਸੀ ਖੇਡਾਂ ਦੀਆਂ ਵਿੰਗਾਂ ਨੂੰ, ਵੱਖ-ਵੱਖ ਵਿੰਗਾਂ ਨੂੰ ਖਿਡਾਰੀਆਂ ਦਾ ਸਮਾਨ। ਪਤੰਦਰ ਨੇ ਇਹ ਬਿੱਲ ਵੀ ਖੇਡਾਂ ਵਤਨ ਦੇ ਵਿੱਚ ਲਗਾ ਦਿੱਤੇ ਗਏ, ਜਿਹੜਾ ਕਿ ਖੇਡਾਂ ਵਤਨ ਨਾਲ ਕੋਈ ਸੰਬੰਧ ਨਹੀਂ। ਇਸੇ ਤਰੀਕੇ ਨਾਲ ਵੀਡੀਓਗ੍ਰਾਫੀ ਜਿਹੜੀ ਦਿਖਾਈ ਗਈ ਉਹਨਾਂ ਨੇ ਇੱਕ ਲੱਖ ਚੁਰਾਸੀ ਹਜ਼ਾਰ ਰੁਪਏ ਦੀ ਦਿਖਾਈ।
ਔਰ ਸਰਟੀਫਿਕੇਟ, ਜਿਹੜਾ ਸਰਟੀਫਿਕੇਟ ਦੀ ਮੈਂ ਗੱਲ ਕਰਾਂ ਤਾਂ ਜੇ ਉਹ ਸਰਟੀਫਿਕੇਟ ਤੁਸੀਂ ਦੇਖੋਗੇ, ਉਹਦਾ ਮਾਰਕੀਟ ਰੇਟ ਤਿੰਨ ਰੁਪਏ ਤੋਂ ਲੈ ਕੇ ਚਾਰ ਰੁਪਏ ਦੇ ਵਿਚਕਾਰ ਹੈਗਾ। ਇਹਨੇ ਉਹਦੇ ਵੀ ਬਿੱਲ ਵੱਧ ਦਿਖਾਏ, ਮੈਡਲਾਂ ਦੇ ਬਿੱਲ ਵੱਧ ਦਿਖਾਏ, ਆਲ ਦ ਡਿਟੇਲਸ ਵੱਧ ਦਿਖਾਈ। ਔਰ ਜਿਹੜੇ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਵਨੀਤ ਕੁਮਾਰ ਜੀ, ਜਿਹੜੇ ਫਰੀਦਕੋਟ ਦੇ ਨੇ, ਉਹ ਖੇਡਾਂ ਵਤਨ ਪੰਜਾਬ ਦੇ ਚੇਅਰਮੈਨ ਸੀਗੇ, ਉਹਨਾਂ ਨੇ ਹੁਕਮ ਕੀਤਾ ਸੀ ਵੀ ਕਿਸੇ ਵੀ ਪ੍ਰਕਾਰ ਦਾ ਪਲਾਸਟਿਕ ਔਰ ਡਿਸਪੋਜ਼ਲ ਤੇ ਬੈਨ ਸੀ, ਔਰ ਇਹਨਾਂ ਨੇ ਡਿਸਪੋਜ਼ਲ ਦੇ ਵੀ ਵਰਤੋਂ ਕੀਤੀ। ਪੰਦਰਾਂ ਹਜ਼ਾਰ ਸੱਤ ਸੌ ਦਸ ਰੁਪਏ ਦਾ ਬਿੱਲ ਡਿਸਪੋਜ਼ਲ ਦਾ ਵੀ ਲੱਗਿਆ। ਔਰ ਇੱਥੇ ਨਾਲ ਜੇ ਮੋਟੀ ਮੋਟੀ ਗੱਲ ਕਰੀਏ ਤਾਂ ਕਲੀ ਇਹਨਾਂ ਨੇ ਇਕਵੰਜਾ ਹਜ਼ਾਰ ਦੋ ਸੌ ਰੁਪਏ ਦੀ ਦਿਖਾਈ। ਔਰ ਜੇ ਇਹਨਾਂ ਨੂੰ ਔਰ ਇੱਕ ਬੱਚਿਆਂ ਦਾ ਇਹਨਾਂ ਨੇ ਦਿਖਾਇਆ ਜੀ, ਬੱਚਿਆਂ ਦੇ ਜਿਹੜੇ ਸਟੇਟ ਇੱਕ ਵਾਲੀਬਾਲ ਹੋਈ ਹੈ ਜੀ ਇੱਥੇ ਫਰੀਦਕੋਟ ਦੇ ਵਿੱਚ, ਉਹਦਾ ਜਿਹੜਾ ਬਿੱਲ ਦਿਖਾਇਆ, ਬੱਚਿਆਂ ਨੂੰ ਗੱਦਿਆਂ ਦਿਖਾਏ ਗਏ ਜਾਂ ਸਿਰਹਾਣੇ ਦਿਖਾਏ ਗਏ, ਉਹ ਦੋ ਲੱਖ ਪੱਚੀ ਹਜ਼ਾਰ ਸੱਤ ਸੌ ਵੀਹ ਰੁਪਏ ਦੇ ਦਿਖਾਏ ਗਏ। ਮੇਰਾ ਆਪ ਜੀ ਦੇ ਚੈਨਲ ਦੇ ਉੱਤੇ ਇਹ ਗੱਲ ਮੈਂ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਐਡੀ ਵੱਡੀ ਕਰਪਸ਼ਨ ਜੋ ਕਿ ਬੱਚਿਆਂ ਦੀ ਇੱਕ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਬਲਜਿੰਦਰ ਸਿੰਘ ਔਰ ਇੱਥੋਂ ਦੇ ਜਿਹੜੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਜੀ, ਜੋ ਕਿ ਬਲਜਿੰਦਰ ਸਿੰਘ ਦੀ ਬਦਲੀ ਕਰਾ ਕੇ ਫਰੀਦਕੋਟ ਲੈ ਕੇ ਆਏ ਦੋ ਹਜ਼ਾਰ ਬਾਈ ਦੇ ਵਿੱਚ, ਔਰ ਉਹਨਾਂ ਦੇ ਇਹ ਜਿੰਨਾ ਇਹ ਜਿਹੜੀ ਕਰਪਸ਼ਨ ਆ ਕਿਤੇ ਨਾ ਕਿਤੇ ਸਾਡੇ ਜ਼ਿਲ੍ਹੇ ਦੇ ਵਿਧਾਇਕ ਦੇ ਨਾਲ ਵੀ ਜੁੜਦੀ ਨਜ਼ਰ ਆ ਰਹੀ ਆ। ਉਹ ਮੈਂ ਇਸ ਕਰਕੇ ਆਪ ਜੀ ਦੇ ਚੈਨਲ ਤੇ ਗੱਲ ਕਹਿਣਾ ਇਸ ਕਰਕੇ ਚਾਹ ਰਿਹਾ ਕਿਉਂਕਿ ਇੱਕ ਸਾਲ ਬੀਤਣ ਦਾ ਹੋ ਗਿਆ ਜੀ, ਅਗਲਾ ਸਾਲ ਚੱਲ ਪਿਆ। ਸਿਰਫ ਅਸੀਂ ਜਿਹੜੀ ਐਪਲੀਕੇਸ਼ਨਸ ਮੂਵ ਕੀਤੀ ਸੀ ਸਭ ਤੋਂ ਪਹਿਲਾਂ ਗਿਆਰਾਂ ਦਸ ਦੋ ਹਜ਼ਾਰ ਤੇਈ ਨੂੰ, ਇੱਕ ਸਾਲ ਬੀਤ ਗਿਆ ਜੀ, ਹਜੇ ਤੱਕ ਇਹਦੀ ਇਨਕੁਆਇਰੀ ਸਿਰਫ ਕਾਗਜ਼ਾਂ 'ਚ ਚੱਲ ਰਹੀ ਆ, ਕੋਈ ਕਾਰਵਾਈ ਨਹੀਂ ਹੋਈ। ਔਰ ਜਦੋਂ ਇਹ ਕਰਪਸ਼ਨ ਆਈ, ਇਸ ਕਰਪਸ਼ਨ ਦੇ ਸਬੰਧ ਵਿੱਚ ਮੈਂ ਮਾਣਯੋਗ ਡਿਪਟੀ ਕਮਿਸ਼ਨਰ ਨੂੰ ਵਿਦ ਅੰਕੜਿਆਂ ਦੇ ਹਿਸਾਬ ਨਾਲ ਇਹ ਚਿੱਠੀ ਜਾਰੀ ਕੀਤੀ ਹੈ ਜੀ ਬਾਈ ਅੱਠ ਦੋ ਹਜ਼ਾਰ ਚੌਵੀ ਨੂੰ, ਕਿਉਂਕਿ ਬਲਜਿੰਦਰ ਸਿੰਘ ਸਿੰਘ ਦੇ ਜੁਰਮ ਦੇ ਵਿੱਚ ਵਾਧਾ ਕਰ ਕੀਤਾ ਜਾਵੇ, ਜੋ ਸਾਡੀ ਪਹਿਲਾਂ ਦਰਖਾਸਤ ਉਹਦੇ 'ਚ ਵਾਧਾ ਕਰ ਦਿਓ ਵੀ ਜੋ ਇਹਨੇ ਕਰਪਸ਼ਨ ਕੀਤੀ ਆ। ਔਰ ਡੀਸੀ ਸਾਹਿਬ ਵੱਲੋਂ ਦੇਖੋ, ਗੌਰ ਨਾਲ ਪੜ੍ਹੋ ਉਹਨਾਂ ਨੇ ਕੀ ਲਿਖਿਆ, ਮੈਂ ਤੁਹਾਡੇ ਚੈਨਲ ਤੇ ਦਿਖਾਉਣਾ ਚਾਹੁੰਦਾ। ਉਹਨਾਂ ਨੇ ਇਹ ਡੀਸੀ ਜਿਹੜੇ ਕਿ ਪੀਸੀਐਸ ਨੇ ਤੁਨਿਸ਼ਾ ਗੁਲਾਟੀ ਜੀ, ਉਹਨਾਂ ਨੂੰ ਜਿਹੜਾ ਦੋ ਹਜ਼ਾਰ ਚੌਵੀ ਦੀਆਂ ਖੇਡਾਂ ਵਤਨ ਪੰਜਾਬ ਦੇ ਉੱਤੇ ਉਹ ਲਗਾਤਾ ਵੀ ਇਹ ਸਾਰਾ ਇਹਨੂੰ ਦੇਖਣਗੇ ਔਰ ਐਸਡੀਐਮ ਸਾਹਿਬ ਕਾਰਵਾਈ ਕਰਨ ਨੂੰ ਕੁਝ ਨਹੀਂ ਲਿਖਿਆ। ਦੇਖੋ ਇਹ ਗੱਲ ਕਿੱਧਰ ਜਾ ਰਹੀ ਆ, ਰਾਜਨੀਤੀ ਜਿਹੜੀ ਸਾਡੀ ਹੈਗੀ ਆ ਉਹ ਇੰਨੀ ਕੁ ਹਾਵੀ ਹੋ ਚੁੱਕੀ ਆ, ਜ਼ਿਲ੍ਹਾ ਪ੍ਰਸ਼ਾਸਨ ਵੀ ਕੰਮ ਨਹੀਂ ਕਰ ਰਿਹਾ। ਔਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਆਪ ਜੀ ਦੇ ਚੈਨਲ ਦੇ ਰਾਹੀਂ ਵੀ ਇਹਦੇ ਤੇ ਜਿਹੜੀ ਇਸ ਕਰਪਟ ਅਫਸਰ ਤੇ ਇਹਨੂੰ ਕਰਪਟ ਅਫਸਰ ਨੂੰ ਸਸਪੈਂਡ ਕੀਤਾ ਜਾਵੇ।
ਔਰ ਇਹ ਜਿਹੜੀ ਮੈਂ ਕਰਪਸ਼ਨ ਤਾਂ ਤੁਹਾਨੂੰ ਮੈਂ ਔਨ ਰਿਕਾਰਡ ਦਿਖਾ ਰਿਹਾ, ਇਸ ਤੋਂ ਇਲਾਵਾ ਲੰਮੇ ਸਮੇਂ ਤੋਂ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਮੰਨ ਲਓ ਕਰਪਸ਼ਨ ਚੱਲ ਰਹੀ ਹੈ। ਜਿਹੜੇ ਵਿੰਗ ਚੱਲ ਰਹੇ, ਵੱਖ-ਵੱਖ ਵਿੰਗ ਚੱਲ ਰਹੇ ਆ, ਉਹਨਾਂ ਵਿੱਚ ਇੱਕ ਸੌ ਪੱਚੀ ਰੁਪਏ ਖੇਡ ਵਿਭਾਗ ਬੱਚੇ ਨੂੰ ਡਾਈਟ ਦਿੰਦਾ, ਜਿਹਦੇ ਵਿੱਚ ਬੱਚੇ ਜਿਹੜੇ ਪ੍ਰੈਕਟਿਸ ਕਰਦੇ ਨੇ, ਜਿਹੜੇ ਉਹਨਾਂ ਬੱਚਿਆਂ ਨੂੰ ਡਾਈਟ ਦਿੰਦੇ ਆ। ਬਲਜਿੰਦਰ ਸਿੰਘ ਹੁਣੀ ਜਾਂ ਜਿਹੜੇ ਉਹਨਾਂ ਦੇ ਖੇਡ ਵਿਭਾਗ ਦੇ ਜਿਹੜੇ ਉਹਨਾਂ ਨਾਲ ਰਲੇ ਹੋਏ ਕੋਚ ਆ, ਉਹ ਬੱਚਿਆਂ ਨੂੰ ਸਿਰਫ ਦੋ ਕੇਲੇ ਤੇ ਇੱਕ ਜਾਂ ਤਾਂ ਫਰੂਟੀ ਤੇ ਜਾਂ ਮੰਨ ਲਓ ਗਰਮੀਆਂ ਦੇ ਵਿੱਚ ਮੰਨ ਲਓ ਇੱਕ ਪੈਕਟ ਦੁੱਧ ਦਾ ਦੇ ਦਿੰਦੇ ਜਾਂ ਲੱਸੀ ਦਾ ਪੈਕਟ ਦਿੰਦੇ ਆ। ਕੁੱਲ ਮਿਲਾ ਕੇ ਮੇਰੇ ਕਹਿਣ ਤੋਂ ਭਾਵ ਆ ਵੀ ਪੰਜਾਹ ਰੁਪਏ ਦੀ ਡਾਈਟ ਇੱਕ ਬੱਚੇ ਨੂੰ ਨਹੀਂ ਦਿੱਤੀ ਜਾਂਦੀ। ਡੇਲੀ ਦੀ ਕਰਪਸ਼ਨ ਦੇ ਲੰਮੇ ਸਮੇਂ ਤੋਂ ਚੱਲ ਰਹੀ ਆ।
ਇਹ ਤੁਹਾਡੇ ਵੱਲੋਂ ਸ਼ਿਕਾਇਤਾਂ ਦਰਜ ਕਰਾਈਆਂ ਗਈਆਂ ਸੀ, ਉਸ ਦੀ ਜਾਂਚ ਹੁਣ ਕਿੱਥੇ ਰਹੀ ਹੈ ਔਰ ਕਿੰਨੀ ਦੇਰ ਤੋਂ ਇਹ ਜਿਹੜੀ ਜਾਂਚ ਪੈਂਡਿੰਗ?
ਇਹ ਜੀ ਇੱਕ ਸਾਲ ਹੋ ਗਿਆ ਜੀ, ਔਰ ਇਹ ਜਿਹੜੀ ਸਿਰਫ ਖਾਨਾ ਪੂਰਤੀ ਕਰ ਰਿਹਾ। ਔਰ ਇਹਦੇ ਵਿੱਚ ਇਹ ਖਾਨਾ ਪੂਰਤੀ ਜਿਹੜੀ ਮੈਂ ਮੰਨ ਲਓ ਉੱਚ ਅਧਿਕਾਰੀਆਂ ਨੂੰ, ਖੇਡ ਵਿਭਾਗ ਨੂੰ, ਡਾਇਰੈਕਟਰ ਸਪੋਰਟਸ ਨੂੰ, ਸਪੈਸ਼ਲ ਸੈਕਟਰੀ ਨੂੰ ਹਰ ਇੱਕ ਚੀਜ਼ ਲਿਖੀ, ਲੇਕਿਨ ਇੱਕ ਫਰੀਦਕੋਟ ਤੋਂ ਸਰਦਾਰ ਪਰਮਿੰਦਰ ਸਿੰਘ ਜੀ, ਜੋ ਕਿ ਇੱਥੋਂ ਪ੍ਰਮੋਟ ਹੋ ਕੇ ਗਏ ਨੇ, ਡਿਪਟੀ ਡਾਇਰੈਕਟਰ ਸਪੋਰਟਸ ਲੱਗੇ ਹੋਏ ਨੇ ਪੰਜਾਬ, ਉਹ ਉੱਪਰ ਸਾਰੀ ਜਿਹੜੀ ਵਿਭਾਗੀ ਜਾਂਚ ਨੂੰ ਦੱਬ ਕੇ ਰੱਖਿਆ ਹੋਇਆ, ਸਾਰੇ ਫੇਕ ਡਾਕੂਮੈਂਟ ਕਰ ਰਿਹਾ ਔਰ ਪ੍ਰਸ਼ਾਸਨ ਇਹਦੇ ਤੇ ਕੰਮ ਨਹੀਂ ਕਰ ਰਿਹਾ। ਔਰ ਮੈਂ ਆਪ ਜੀ ਦੇ ਚੈਨਲ ਰਾਹੀਂ ਬੜੀ ਇਹ ਗੱਲ ਕਰ ਰਿਹਾ ਵੀ ਜੇ ਇਹਦੇ ਤੇ ਕਾਰਵਾਈ ਪ੍ਰਸ਼ਾਸਨ ਨੇ ਨਹੀਂ ਕੀਤੀ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਬੱਚੇ ਔਰ ਪੇਰੈਂਟਸ ਔਰ ਸਮਾਜਿਕ ਜਥੇਬੰਦੀਆਂ ਔਰ ਜਿੰਨੇ ਵੀ ਲੋਕ ਇਨਸਾਫ ਪਸੰਦ ਲੋਕਾਂ ਨੂੰ ਲੈ ਕੇ ਫਰੀਦਕੋਟ ਦੇ ਵਿੱਚ ਅਸੀਂ ਧਰਨਾ ਲਗਾਉਣ ਜਾ ਰਹੇ ਹਾਂ, ਜੇ ਸਾਡੀ ਗੱਲ ਪ੍ਰਸ਼ਾਸਨ ਨੇ ਨਹੀਂ ਸੁਣੀ। ਔਰ ਜਲਦੀ ਖੇਡ ਵਿਭਾਗ ਦੇ ਜਿਹੜੇ ਕੇਂਦਰ ਦੇ ਮਿਨਿਸਟਰ, ਕਿਉਂਕਿ ਇਹ ਜਿਹੜਾ ਸਾਰਾ ਫੰਡ ਆ ਇਹ ਕੇਂਦਰ ਦੀ ਜਿਹੜੀ ਖੇਲੋ ਇੰਡੀਆ ਦੀ ਸਕੀਮਸ ਆ ਉਹਦੇ ਤਹਿਤ ਇਹ ਫੰਡ ਨੂੰ ਮਿਸਯੂਜ਼ ਕਰ ਰਹੇ ਆ। ਮੈਂ ਕੇਂਦਰ ਮਿਨਿਸਟਰੀ ਨੂੰ ਵੀ ਇਹਦੇ ਬਾਰੇ ਲਿਖੂੰਗਾ ਔਰ ਮੈਂ ਹਾਈ ਕੋਰਟ ਦੇ ਵਿੱਚ ਪੀਐਲ ਫਾਈਲ ਕਰੂੰਗਾ। ਜੇ ਅਗਰ ਇਹਦਾ ਨਹੀਂ ਇਹਦਾ ਕੋਈ ਫੈਸਲਾ ਜਾਂ ਮੈਨੂੰ ਕੋਈ ਇਨਸਾਫ ਨਹੀਂ ਮਿਲਦਾ, ਜਲਦੀ ਮੈਂ ਪੀਐਲ ਫਾਈਲ ਕਰਨ ਜਾ ਰਿਹਾ ਖੇਡਾਂ ਵਤਨ ਪੰਜਾਬ ਦੇ ਵਿੱਚ ਚੱਲ ਰਹੀ ਭ੍ਰਿਸ਼ਟਾਚਾਰੀ ਦੇ ਉੱਪਰ ਮੰਨ ਲਓ ਮੈਂ ਕਰਨ ਜਾ ਰਿਹਾ ਜੀ। ਮੈਂ ਆਪ ਜੀ ਨੂੰ, ਸਾਰੇ ਪੱਤਰਕਾਰ ਵੀਰਾਂ ਨੂੰ ਇਹ ਵੀ ਗੱਲ ਦੱਸਣਾ ਚਾਹੁੰਦਾ ਵੀ ਇਸ ਵਾਰ ਪੰਦਰਾਂ ਅਗਸਤ ਉੱਪਰ ਪ੍ਰਸ਼ਾਸਨ ਵੱਲੋਂ ਮੇਰੀਆਂ ਸੇਵਾਵਾਂ ਨੂੰ ਦੇਖਦੇ ਹੋਏ ਮੈਨੂੰ ਸਨਮਾਨ ਵੀ ਕੀਤਾ ਗਿਆ, ਮੈਨੂੰ ਸਨਮਾਨ ਕੀਤਾ ਗਿਆ ਔਰ ਵੱਖ-ਵੱਖ ਜਿਹੜੇ ਸ਼ਹਿਰ ਵੱਲੋਂ ਜਿਹੜੇ ਮੇਰੀ ਪ੍ਰੈਸ ਦੇ ਵਿੱਚ ਜਿਹੜੀਆਂ ਕਾਫੀ ਵੱਡੇ ਪੱਧਰ ਤੇ ਜਿਹੜੀਆਂ ਖਬਰਾਂ ਵੀ ਪ੍ਰਕਾਸ਼ਿਤ ਹੋਈਆਂ ਔਰ ਇਹ ਸਾਰੀਆਂ ਖਬਰਾਂ ਦੇ ਵਿੱਚ ਮੈਂ ਸਪੈਸ਼ਲ ਲਿਖਿਆ ਵੀ ਮੈਂ ਭ੍ਰਿਸ਼ਟਾਚਾਰ ਤੇ ਨਸ਼ੇ ਦੇ ਅਗੇਂਸਟ ਅਸੀਂ ਕੰਮ ਕਰ ਰਹੇ ਹਾਂ, ਕਿਉਂਕਿ ਮੈਂ ਨਸ਼ਾ ਮੁਕਤ ਸਮਾਜ ਅੰਦੋਲਨ ਕੌਸ਼ਲ ਕਾ, ਜੋ ਕਿ ਸਾਬਕਾ ਕੇਂਦਰੀ ਮੰਤਰੀ ਸ਼੍ਰੀ ਕੌਸ਼ਲ ਕਿਸ਼ੋਰ ਜੀ ਜੋ ਸ਼ਹਿਰੀ ਵਿਕਾਸ ਮੰਤਰਾਲਾ ਭਾਰਤ ਸਰਕਾਰ ਰਹੇ ਨੇ, ਉਹਨਾਂ ਵੱਲੋਂ ਮੈਂ ਨਸ਼ਾ ਮੁਕਤ ਦਾ ਜ਼ਿਲ੍ਹੇ ਦਾ ਪ੍ਰਧਾਨ ਵੀ ਹਾਂ ਔਰ ਮੈਂ ਨਸ਼ੇ ਤੇ ਤੇ ਕਰਪਸ਼ਨ ਤੇ ਕੰਮ ਕਰ ਰਿਹਾ ਔਰ ਇਹਦੇ ਇਹਦੀ ਵਜ੍ਹਾ ਨਾਲ ਮੈਨੂੰ ਜਿਹੜਾ ਸਨਮਾਨ ਕੀਤਾ ਗਿਆ। ਔਰ ਪਰ ਮੈਨੂੰ ਆਪ ਜੀ ਨੂੰ ਇਹ ਗੱਲ ਵੀ ਕਹਿਣ ਦੇ ਹੋਏ ਕਹਿ ਰਿਹਾ ਵੀ ਇਹ ਦਸ ਲੱਖ ਰੁਪਏ ਦਾ ਇੱਕ ਇਹਨਾਂ ਨੇ ਗਬਨ ਕੀਤਾ, ਜਿਹਦੇ ਚ ਵਿੱਚ ਡਿਪਟੀ ਡਾਇਰੈਕਟਰ ਪਰਮਿੰਦਰ ਤੇ ਇਨਵੋਲਵ ਆ। ਆ ਮੈਂਬਰ ਆਫ ਪਾਰਲੀਮੈਂਟ ਮੁਹੰਮਦ ਸਦੀਕ ਜੀ ਨੇ ਆਹ ਛੇ ਦਸ ਦੋ ਹਜ਼ਾਰ ਇੱਕੀ ਨੂੰ ਦਸ ਲੱਖ ਰੁਪਈਆ ਜਾਰੀ ਕੀਤਾ ਸੀ ਔਰ ਇਹ ਦਸ ਲੱਖ ਰੁਪਏ ਕਿਤੇ ਨਹੀਂ ਲੱਗਾ। ਇਹਦਾ ਇਹਦੀ ਵੀ ਇੱਕ ਗੰਭੀਰ ਜਿਹੜੀ ਹੈਗੀ ਆ ਜਾਂਚ ਕਰੋ। ਔਰ ਜਿੰਨੇ ਵੀ ਇੱਥੇ ਕੋਚ, ਪ੍ਰਾਈਵੇਟ ਕੋਚ ਰੱਖੇ ਹੋਏ ਆ ਬਲਜਿੰਦਰ ਸਿੰਘ ਵੱਲੋਂ, ਕੁਝ ਮੁਲਾਜ਼ਮ ਇਹ ਜਿਹੇ ਵੀ ਰੱਖੇ ਹੋਏ ਆ ਜਿਨ੍ਹਾਂ ਨੂੰ ਸਰਕਾਰ ਨੇ ਨਹੀਂ ਰੱਖਿਆ, ਉਹਨੇ ਸਿਰਫ ਆਪਦੀ ਛਤਰ ਛਾਇਆ ਲਈ ਰੱਖਿਆ ਵੀ ਕੋਈ ਗੱਲ ਹੋਵੇ ਤਾਂ ਉਹਨਾਂ ਤੋਂ ਝੂਠੀਆਂ ਗਵਾਹੀਆਂ ਜਾਂ ਝੂਠੀਆਂ ਦਰਖਾਸਤਾਂ ਕਰਵਾ ਸਕੇ। ਔਰ ਉਹ ਬੰਦੇ ਖੇਡ ਵਿਭਾਗ ਦੇ ਮੁਲਾਜ਼ਮਾਂ ਦੇ ਵੀ ਗਲ ਪੈਂਦੇ ਆ। ਔਰ ਉਹ ਬੰਦੇ ਇੱਕ ਪਾਸੇ ਤਾਂ ਖੇਡ ਵਿਭਾਗ ਦੇ ਵਿੱਚ ਲੱਗੇ ਹੋਏ ਨੇ, ਦੂਜੇ ਪਾਸੇ ਉਹ ਜਿਹੜਾ ਖਾਣੇ ਦਾ ਵੀ ਕੰਮ ਕਰ ਰਹੇ ਨੇ, ਉਹਨਾਂ ਬੰਦਿਆਂ ਨੂੰ ਟੈਂਡਰ ਵੀ ਦਵਾਏ ਜਾ ਰਹੇ ਨੇ ਹੋਰ ਜਗ੍ਹਾ ਦੇ ਉੱਤੇ। ਮੰਨ ਲਓ ਇਹ ਬਹੁਤ ਵੱਡਾ ਸਕੈਂਡਲਸ ਆ ਜੀ, ਫਰੀਦਕੋਟ ਦੇ ਵਿੱਚ ਲੰਮੇ ਸਮੇਂ ਤੋਂ ਚੱਲ ਰਿਹਾ।
Khedan Watan Punjab ਦੀਆਂ ਦੋ ਹਜ਼ਾਰ ਤੇਈ ਵਿੱਚ ਜਦੋਂ ਤੁਸੀਂ ਆਰਗੇਨਾਈਜ਼ ਕੀਤਾ ਸੀ ਤਾਂ ਉਸ ਵਕਤ ਕਈ ਇਲਜ਼ਾਮ ਤੁਹਾਡੇ ਤੇ ਲੱਗੇ ਨੇ ਕਿ ਇਸ ਵਿੱਚ ਅ, ਲੱਖਾਂ ਰੁਪਇਆ ਦਾ ਜਿਹੜਾ ਕੰਮ ਕੀਤਾ ਗਿਆ, ਜਾਲੀ ਬਿੱਲ ਲਗਾਏ ਗਏ। ਤਾਂ ਕੁਲਦੀਪ ਸਿੰਘ ਅਟਵਾਲ ਜਿਹੜੇ ਕਿ ਕਿੱਕ ਬਾਕਸਿੰਗ ਦੇ ਕੋਚ ਨੇ, ਉਹਨਾਂ ਵੱਲੋਂ ਇਲਜ਼ਾਮ ਲਾਏ ਗਏ, ਕਿਸ ਤਰ੍ਹਾਂ ਦੇਖਦੇ ਹੋ?
ਸਰ ਦੇਖੋ, ਜਦੋਂ ਕੋਈ ਬੰਦਾ ਕੰਮ ਕਰਦਾ, ਉੱਥੇ ਨੈਗੇਟਿਵ ਤੇ ਪੋਜ਼ਿਟਿਵ ਹਰ ਤਰ੍ਹਾਂ ਦੇ ਜਿਹੜੇ ਆਸਪੈਕਟ ਤੁਹਾਡੇ ਆਲੇ ਦੁਆਲੇ ਹੁੰਦੇ ਨੇ। ਅਸੀਂ ਪਿਛਲੇ ਸਾਲ ਬਹੁਤ ਸਕਸੈਸਫੁਲੀ ਗੇਮਾਂ ਆਰਗੇਨਾਈਜ਼ ਕੀਤੀਆਂ ਸੀ। ਹਰੇਕ ਫੰਕਸ਼ਨ ਦੇ ਵਿੱਚ ਸਾਰੇ ਐਮਐਲਏ ਸਾਹਿਬਾਨ, ਸਾਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਆਫੀਸਰ, ਐਮਪੀ ਸਾਹਿਬ, ਜਿੰਨੀ ਸਪੋਰਟਸ ਪਰਸਨੈਲਿਟੀਆਂ, ਹਰ ਕਿਸੇ ਨੂੰ ਇਨਵਾਈਟ ਕੀਤਾ ਸੀ ਤੇ ਉਹਨਾਂ ਨੇ ਬਹੁਤ ਸਾਨੂੰ ਐਪਰੀਸ਼ੀਏਟ ਵੀ ਕੀਤਾ। ਈਵਨ ਕਿ ਹੈੱਡ ਆਫਿਸ ਤੱਕ ਸਾਡੀ ਬੜੀ ਪੋਜ਼ਿਟਿਵ ਰਿਪੋਰਟ ਗਈ ਹੈ ਵੀ ਇਹਨਾਂ ਨੇ ਜਿਹੜੀਆਂ ਸਟੇਟ ਲੈਵਲ ਦੀਆਂ ਗੇਮ ਸੀਗੀਆਂ, ਬੜੀਆਂ ਸਕਸੈਸਫੁਲੀ ਆਰਗੇਨਾਈਜ਼ ਕੀਤੀਆਂ। ਜਿੱਥੋਂ ਤੱਕ ਕੁਲਦੀਪ ਅਟਵਾਲ ਜੀ ਦੀ ਗੱਲ ਹੈ, ਕੁਲਦੀਪ ਅਟਵਾਲ ਜੀ ਦੇ ਦੋ ਹਜ਼ਾਰ ਅਠਾਰਾਂ ਤੋਂ ਮੇਰੇ ਨਾਲ ਪਰਸਨਲ ਡਿਫਰੈਂਸਿਸ ਚੱਲੀ ਜਾਂਦੇ ਨੇ। ਉਸੇ ਕਰਕੇ ਉਹ ਵਾਰ-ਵਾਰ ਮੈਨੂੰ ਜਿਹੜਾ ਹੈਗਾ ਹਰਾਸ ਕਰਨ ਤੇ ਪਰੇਸ਼ਾਨ ਦੀ ਕੋਸ਼ਿਸ਼ ਕਰਦੇ ਵੀ ਇਹਨਾਂ ਨੂੰ ਕਿਤੇ ਨਾ ਕਿਤੇ ਉਲਝਾਈਏ। ਚਲੋ, ਨੋ ਪ੍ਰੋਬਲਮ ਇਸ ਗੱਲ ਦੀ। ਜਿਹੜੀ ਉਹਨਾਂ ਨੇ ਸ਼ਿਕਾਇਤ ਕੀਤੀ ਆ, ਉਹਦੀ ਮਾਨਯੋਗ ਡੀਸੀ ਸਾਹਿਬ ਵੱਲੋਂ ਇਨਕੁਆਇਰੀ ਕੀਤੀ ਜਾ ਰਹੀ ਹੈ। ਉਹਦੀ ਰਿਪੋਰਟ ਥੋੜੇ ਦਿਨਾਂ ਤੱਕ ਜਾਂ ਜਦੋਂ ਇਨਕੁਆਇਰੀ ਪੂਰੀ ਹੋ ਜਾਏਗੀ, ਆ ਜਾਏਗੀ ਜੀ। ਮੈਨੂੰ ਇਸ ਸੰਬੰਧੀ ਉਹਨਾਂ ਦੀ ਸ਼ਿਕਾਇਤ ਤੇ ਕੋਈ ਇਤਰਾਜ਼ ਨਹੀਂ। ਮੈਂ ਆਪ ਕਹਿੰਦਾ ਵਾਂ ਵੀ ਉਹਦੀ ਪੂਰੀ ਤਰ੍ਹਾਂ ਇਨਕੁਆਇਰੀ ਕਰਾਈ ਜਾਵੇ। ਜਦੋਂ ਵੀ ਅਸੀਂ ਕੋਈ ਟੂਰਨਾਮੈਂਟ ਆਰਗੇਨਾਈਜ਼ ਕਰਦੇ ਹਾਂ, ਉਹਦੇ 'ਚ ਸਾਰਾ ਸਾਡਾ ਡਿਪਾਰਟਮੈਂਟ ਇਨਵੋਲਵ ਹੁੰਦਾ। ਉਹਦੇ 'ਚ ਮੈਂ ਇਕੱਲਾ ਇਨਵੋਲਵ ਨਹੀਂ ਹੈਗਾ। ਸਾਡੇ ਸਾਰੇ ਬਲਾਕ ਇੰਚਾਰਜ, ਸਾਡੇ ਕੋਚਿਸ ਸਾਹਿਬਾਨ, ਸਾਡੇ ਨੋਡਲ ਅਫਸਰ ਰਲ ਸਾਰੇ ਰਲ ਕੇ ਕੋਈ ਟੂਰਨਾਮੈਂਟ ਕਰਾਉਂਦੇ ਆ। ਤੁਹਾਡੇ ਸਾਹਮਣੇ ਐਗਜ਼ਾਮਪਲ, ਠੀਕ ਹੈ ਜੀ। ਜੋ ਰਿਜ਼ਲਟ ਹੋਊਗਾ, ਮੈਂ ਸਕਸੈਸਫੁਲੀ ਔਰ ਸੈਟੀਸਫਾਈਡ ਹੋ ਕੇ ਉਹਨੂੰ ਮੰਨੂਗਾ। ਜੇ ਮੈਂ ਕਿਤੇ ਗਲਤੀ ਕੀਤੀ ਹੈ, ਮੈਨੂੰ ਮੇਰੀ ਸਜ਼ਾ ਦਿੱਤੀ ਜਾਵੇ, ਮੈਨੂੰ ਕੋਈ ਪ੍ਰੋਬਲਮ ਨਹੀਂ। ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਗੇਮਾਂ ਅਸੀਂ ਅੱਜ ਸ਼ੁਰੂ ਕਰਤੀਆਂ, ਤੁਸੀਂ ਇਹਦੇ ਗਵਾਹ ਹੋ। ਪ੍ਰਮਾਤਮਾ ਕਰੇ ਅਸੀਂ ਪੂਰੇ ਵਧੀਆ ਤਰੀਕੇ ਨਾਲ ਇਹਨੂੰ ਆਰਗੇਨਾਈਜ਼ ਕਰਾਂਗੇ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਦਿੰਦੇ। ਮੇਰੀ ਮੇਰੀ ਪੂਰੀ ਕੋਸ਼ਿਸ਼ ਹੋਊ, ਪਰ ਫਿਰ ਵੀ ਕਿਤੇ ਕੋਈ ਜੇਕਰ ਕੋਈ ਨਿੱਕੀ ਮੋਟੀ ਕਮੀ ਰਹਿੰਦੀ ਆ, ਮੈਂ ਸਾਰੇ ਖਿਡਾਰੀਆਂ ਨੂੰ, ਟੀਮ ਇੰਚਾਰਜ ਸਾਹਿਬਾਨਾਂ ਨੂੰ ਅਪੀਲ ਕਰਦਾ, ਇੱਕ ਵਾਰੀ ਮੈਨੂੰ ਆ ਕੇ ਜ਼ਰੂਰ ਮਿਲੋ। ਜੇ ਕੁਲਦੀਪ ਅਟਵਾਲ ਨੂੰ ਕੋਈ ਪ੍ਰੋਬਲਮ ਸੀ, ਮੈਨੂੰ ਸਿੱਧੇ ਆ ਕੇ ਮਿਲਦੇ ਵੀ ਮੇਰੀ ਇਹ ਕਮੀ ਹੈ, ਮੈਂ ਸ਼ਾਇਦ ਕਿਤੇ ਨਾ ਕਿਤੇ ਉਹਨਾਂ ਨੂੰ ਕੋਈ ਨਾ ਕੋਈ ਸੈਟੀਸਫਾਈਡ ਕਰਾ ਦਿੰਦਾ, ਪਰ ਉਹਨਾਂ ਨੇ ਮੇਰੇ ਨਾਲ ਕੰਟੈਕਟ ਹੀ ਨਹੀਂ ਕੀਤਾ।